ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਦਾ ਇਮੀਗ੍ਰੇਸ਼ਨ ਸੰਬੰਧੀ ਇੱਕ ਬਿਆਨ ਆਇਆ ਤੇ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੂੰਗੀ ਕਿ ਕੀ ਇਸ ਇਮੀਗ੍ਰੇਸ਼ਨ ਨਾਲ ਜੁੜੇ ਹੋਏ ਬਿਆਨ ਦਾ ਅਸਰ ਭਾਰਤ ਦੇ ਲੋਕਾਂ ਤੇ ਵੀ ਪਏਗਾ? ਜੀ।
ਬਿਲਕੁਲ ਪੈਣ ਵਾਲਾ ਅਸਰ ਆ ਜੀ, ਜਿਸ ਤਰ੍ਹਾਂ ਦੀ ਖਬਰ ਆਈ ਆ। ਹਾਲਾਂਕਿ ਇਹ ਜਿਹੜੀ ਆਪਾਂ ਖਬਰ ਸਾਂਝੀ ਕਰ ਰਹੇ ਹਾਂ ਕਿ ਡੋਨਾਲਡ ਟਰੰਪ ਉਹਨਾਂ ਦਾ ਇੱਕ ਬਿਆਨ ਆਇਆ, NDTV ਅਖਬਾਰ ਦੇ ਹਵਾਲੇ ਦੇ ਨਾਲ ਖਬਰ ਆਈ ਆ ਕਿ ਇੱਥੋਂ ਆਊਟਸੋਰਸ ਅਮਰੀਕਾ ਦੇ ਹੈਗੇ ਆ, ਉਹਦੇ ਹਵਾਲੇ ਨਾਲ ਖਬਰ ਸਾਂਝੀ ਕਰ ਰਹੇ ਹਾਂ ਕਿ ਡੋਨਾਲਡ ਟਰੰਪ ਹੁਣਾਂ ਇਹ ਗੱਲ ਇਹ ਕਹੀ ਹੈ ਕਿ ਜਦੋਂ 20 ਜਨਵਰੀ ਤੋਂ ਅਹੁਦਾ ਸੰਭਾਲਣਗੇ ਤਾਂ ਉਦੋਂ ਉਹ ਜਿਹੜਾ ਬਰਥ ਰਾਈਟ ਇੱਕ ਇੱਥੇ ਹੈਗਾ, ਬਰਥ ਰਾਈਟ ਸਿਟੀਜ਼ਨਸ਼ਿਪ ਅਮਰੀਕਾ ਦੇ ਵਿੱਚ ਰੂਲ ਹੈਗਾ ਜੀ ਇਮੀਗ੍ਰੇਸ਼ਨ ਦਾ, ਔਰ ਕਾਫੀ ਪੁਰਾਣਾ ਹੈਗਾ, ਕਈ ਦਹਾਕੇ ਪੁਰਾਣਾ ਆ।
ਜੀ।
ਉਹਨਾਂ ਦਾ ਕਹਿਣਾ ਕਿ ਇਹਨੂੰ ਉਹ ਖਤਮ ਕਰ ਦੇਣਗੇ। ਇਹ ਜੇ ਇਹ ਇਦਾਂ ਹੁੰਦਾ ਆ ਤਾਂ ਇੱਕ ਡਰਾਸਟਿਕ ਚੇਂਜ ਹੋਊਗੀ ਅਮਰੀਕਾ ਦੇ ਇਮੀਗ੍ਰੇਸ਼ਨ ਪਾਲਿਸੀ ਦੇ ਵਿੱਚ। ਭਾਵ ਇਹਦਾ ਮਤਲਬ ਕੀ ਹੈਗਾ ਬਰਥ ਰਾਈਟ ਸਿਟੀਜ਼ਨਸ਼ਿਪ, ਕਿ ਜਿਹੜੇ ਮਾਪੇ ਭਾਰਤ ਤੋਂ ਖਾਸ ਤੌਰ ਤੇ ਜਾਂ ਹੋਰ ਦੇਸ਼ਾਂ ਤੋਂ ਇੱਥੇ ਆਉਂਦੇ ਆ, ਉਹ ਤਾਂ ਅਮਰੀਕਨ ਸਿਟੀਜ਼ਨ ਨਹੀਂ ਹੁੰਦੇ, ਹਾਲੇ ਪੱਕੇ ਨਹੀਂ ਹੋਏ ਹੁੰਦੇ ਜਾਂ ਕਿਸੇ ਤਰ੍ਹਾਂ ਵੀ ਉਹਨਾਂ ਦਾ ਸਟੇਟਸ ਅਮਰੀਕਨ ਨਹੀਂ ਹੁੰਦਾ, ਅਮਰੀਕਨ ਸਿਟੀਜ਼ਨ ਉਹ ਨਹੀਂ ਹੁੰਦੇ।
ਜੀ।
ਲੇਕਿਨ ਜਿਹੜੇ ਉਹਨਾਂ ਦੇ ਬੱਚੇ ਹੈਗੇ ਆ ਜੀ, ਉਹ ਅਮਰੀਕਾ 'ਚ ਪੈਦਾ ਹੁੰਦੇ ਆ ਤਾਂ ਉਹ ਆਪਣੇ ਆਪ ਹੀ ਅਮਰੀਕਾ ਦੇ ਸਿਟੀਜ਼ਨ ਬਣ ਜਾਂਦੇ ਸੀ। ਸੋ ਉਹਨਾਂ ਦੇ ਬਿਹਾਫ ਦੇ ਉੱਪਰ ਬਾਅਦ ਵਿੱਚ ਜਿਹੜੇ ਉਹਨਾਂ ਦੇ ਮਾਂ-ਬਾਪ ਸੀ, ਪੇਰੈਂਟ ਸੀ, ਉਹ ਵੀ ਅਮਰੀਕਨ ਸਿਟੀਜ਼ਨ ਬਣ ਜਾਂਦੇ ਸੀ। ਡੋਨਾਲਡ ਟਰੰਪ ਹੁਣੀ ਇਸ ਗੱਲ ਨੂੰ ਰੋਕਣਾ ਚਾਹੁੰਦੇ ਆ ਕਿ ਜਿਵੇਂ ਬੱਚੇ ਸਿਟੀਜ਼ਨ ਬਣ ਜਾਂਦੇ, ਉਹਦੇ ਉੱਤੇ ਬਿਹਾਫ ਦੇ ਉੱਪਰ ਮਾਂ-ਬਾਪ ਵੀ ਸਿਟੀਜ਼ਨ ਬਣ ਜਾਂਦੇ ਆ, ਇਸ ਪ੍ਰੋਸੈਸ ਨੂੰ ਉਹ ਰੋਕਣਾ ਚਾਹੁੰਦੇ ਆ। ਤਾਂ ਇਸ ਕਰਕੇ ਉਹ ਬਰਥ ਰਾਈਟ ਜਿਹੜਾ ਆ ਸਿਟੀਜ਼ਨਸ਼ਿਪ ਉਹ ਖਤਮ ਕਰ ਰਿਹਾ ਉਹਨਾਂ ਲੋਕਾਂ ਵਾਸਤੇ ਜਿਹੜੇ ਲੋਕ ਬਾਹਰੋਂ ਆਉਂਦੇ ਆ ਤੇ ਗਾਂਹ ਆਪ ਤਾਂ ਪੱਕੇ ਨਹੀਂ ਹੋਏ ਹੁੰਦੇ ਜਾਂ ਸਿਟੀਜ਼ਨ ਨਹੀਂ ਬਣਦੇ, ਲੇਕਿਨ ਉਹਨਾਂ ਦੇ ਬੱਚੇ ਜਿਹੜੇ ਸਿਟੀਜ਼ਨ ਬਣ ਜਾਂਦੇ ਆ ਕਿਉਂਕਿ ਉਹ ਉੱਥੇ ਬਰਥ ਅਮਰੀਕਾ ਦੀ ਧਰਤੀ ਤੇ ਲੈਂਦੇ ਆ। ਜੇ ਇਸ ਤਰ੍ਹਾਂ ਹੁੰਦਾ ਤਾਂ ਜਿਹੜੇ ਭਾਰਤੀ ਲੱਖਾਂ ਗਿਣਤੀ 'ਚ ਅਮਰੀਕਾ 'ਚ ਹੈਗੇ ਆ ਉਹ ਪ੍ਰਭਾਵਿਤ ਹੋ ਸਕਦੇ ਆ। 2018 ਵਿੱਚ ਵੀ ਡੋਨਾਲਡ ਟਰੰਪ ਉਹਨਾਂ ਨੇ ਇੱਕ ਮੁਹਿੰਮ ਚਲਾਈ ਸੀ ਜਿਹਦੇ ਤਹਿਤ ਉਹਨਾਂ ਦਾ ਕਹਿਣਾ ਸੀ ਕਿ ਜੇ ਜਿਹੜੇ ਬੱਚੇ ਸਿਟੀਜ਼ਨ ਹੈਗੇ ਆ ਉਹ ਰਹਿ ਸਕਦੇ, ਲੇਕਿਨ ਉਹਨਾਂ ਦੇ ਮਾਂ-ਬਾਪ ਜਿਹੜੇ ਆ ਭਾਵੇਂ ਲੰਮੇ ਸਮੇਂ ਦੇ ਇੱਥੇ ਰਹਿ, ਉਹਨਾਂ ਨੂੰ ਵਾਪਸ ਜਾਣਾ ਪਊਗਾ। ਤਾਂ ਇਸ ਵਾਰ ਵੀ ਜੇ ਇਦਾਂ ਹੁੰਦਾ ਤਾਂ ਇੱਕ ਵੱਡਾ ਪ੍ਰਭਾਵਿਤ ਕਰੂਗਾ ਭਾਰਤੀ ਲੋਕਾਂ ਨੂੰ ਜਿਹੜੇ ਅਮਰੀਕਾ 'ਚ ਰਹਿ ਰਹੇ ਆ ਜੀ।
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 ਜੀ ਗੁਰਮੁਖ ਜੀ।